ਤਾਂ Mandeep Singh ਪਹੁੰਚੇ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਧਰਨੇ ਦੇ ਵਿੱਚ। ਤੁਸੀਂ ਚੋਣ ਪ੍ਰਚਾਰ ਦੇ ਦੌਰਾਨ ਇੱਥੇ ਪਹੁੰਚ ਗਏ ਹੋ, ਵੋਟਾਂ ਦੀ ਰਾਖੀ ਲੋਕਾਂ ਤੱਕ ਜਾਣਾ ਹੁੰਦਾ, ਪਰ ਇੱਥੇ ਧਰਨੇ 'ਚ ਪਹੁੰਚੇ ਹੋ, ਕੀ ਆਣਪੀ ਸੀਗੀ?
ਦੇਖੋ, ਅਸੀਂ ਜੇ ਵੋਟਾਂ ਵੀ ਲੜਦੇ ਪਏ ਆ ਨਾ, ਤੇ ਕਿਹਦੇ ਵਾਸਤੇ ਲੜਦੇ ਪਏ? ਪੰਜਾਬ ਵਾਸਤੇ ਲੜਦੇ ਪਏ। ਤੇ ਜੇ ਆਪਾਂ ਪੰਜਾਬ ਦੀ ਗੱਲ ਹੀ ਨਹੀਂ ਕਰਨੀ, ਮੈਂ ਵੋਟਾਂ ਤੋਂ ਬਾਅਦ ਕਹਿ ਲਓ ਕਿ ਮੈਨੂੰ ਇੱਕ ਦਿਨ ਮਿਲਿਆ ਅੱਜ ਦਾ ਦਿਨ 10 ਦਿਨ, ਹਨਾ, ਤੇ ਜੇ ਮੈਂ ਉਹ ਵੀ ਘਰ ਜਾ ਕੇ ਬਹਿ ਜਾਵਾਂਗਾ, ਮੈਨੂੰ ਫਾਇਦਾ ਕੀ ਹੈ? ਉੱਠਿਆ ਪੰਜਾਬ ਵਾਸਤੇ ਤੇ ਪੰਜਾਬ ਦੀ ਗੱਲ ਕਰਨੀ ਮੇਰਾ ਹੱਕ ਬਣਦਾ, ਮੇਰਾ ਰਾਈਟ ਬਣਦਾ ਕਿ ਪੰਜਾਬ ਦੀ ਨੌਜਵਾਨੀ ਨੂੰ ਜਗਾਉਣਾ। ਇਹ ਥੋੜੀ ਕਿ ਹੁਣ ਸੁੱਤੇ ਰਹਾਂਗੇ, ਘਰ ਜਾ ਕੇ ਇੱਕ ਦਿਨ ਰਿਲੈਕਸ ਮਿਲਿਆ, ਨਹੀਂ, ਪੰਜਾਬ ਵਾਸਤੇ ਖੜੇ ਆ ਜੀ ਆਪਾਂ।
ਕੀ ਲੱਗਦਾ ਕਿਉਂ ਪ੍ਰੋਟੈਸਟ ਕਰ ਰਹੇ ਵਿਦਿਆਰਥੀਆਂ ਨੂੰ, ਪੰਜਾਬ ਦੀ ਲੜਾਈ ਕਿਉਂ ਹੋਏਗੀ ਹੈ ਇਸ ਦੇ ਵਿੱਚ, ਕੀ ਸਮਝ ਕੀ ਆਉਂਦੀ ਮੋਟੀ ਮੋਟੀ?
ਦੇਖੋ, ਸਮਝ ਤੇ ਮੋਟੀ ਮੋਟੀ ਇਹੋ ਆਉਂਦੀ ਹੈ, ਜਿਹੜੀ ਪੰਜਾਬ ਸਰਕਾਰ ਕਹਿ ਲਓ ਜਾਂ ਕੇਂਦਰ ਦੀ ਸਰਕਾਰ ਕਹਿ ਲਓ, ਇਹਨਾਂ ਨੂੰ ਸਾਡੀਆਂ ਪੱਗਾਂ ਚੁੱਭਦੀਆਂ ਪਈਆਂ, ਯੂਨੀਵਰਸਿਟੀ ਦਾ ਸੈਨੇਟ ਭੰਗ ਕਰਦੀਆਂ ਪਈਆਂ। ਕਿਉਂ ਕਿ ਯੂਨੀਵਰਸਿਟੀ ਜਿਹੜੇ ਪ੍ਰਧਾਨ ਬਣੇ ਨੇ ਵੀਰ ਆਪਣੇ, ਉਹਨਾਂ ਦੇ ਸਿਰ ਤੇ ਪੱਗ ਬੰਨੀ। ਇਹ ਕਿਤੇ ਨਾ ਕਿਤੇ ਸਰਕਾਰਾਂ ਨੂੰ, ਕੇਂਦਰ ਦੀ ਹੋਵੇ ਚਾਹੇ ਇੱਥੋਂ ਦੀ ਹੋਵੇ, ਇਹਨਾਂ ਨੂੰ ਸਾਡੀਆਂ ਪੱਗਾਂ ਚੁੱਭਦੀਆਂ ਪਈਆਂ। ਪਹਿਲਾਂ ਸਾਡਾ ਪਾਣੀ ਖੋਹ ਲਿਆ, ਫਿਰ ਸਾਡੇ ਡੈਮ ਖੋਹ ਲਏ, ਹੁਣ ਸਾਡੀ ਯੂਨੀਵਰਸਿਟੀ ਖੋਹ ਲਈ, ਫਿਰ ਚੰਡੀਗੜ੍ਹ ਪਹਿਲਾਂ ਖੋਹ ਲਿਆ। ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰਾਂ ਦਾ ਵੀ ਇੱਥੇ ਮੌਜੂਦਾ ਦੇ ਜਿਹੜੇ ਸੀਐਮ ਸਾਹਿਬ, ਇਹਨਾਂ ਦੇ ਬਹੁਤ ਵੱਡਾ ਫੇਲੀਅਰ ਆ। ਜਦ ਮੀਟਿੰਗਾਂ ਦਾ ਟਾਈਮ ਮਿਲਦਾ, ਫਿਰ ਮੀਟਿੰਗਾਂ ਵਿੱਚ ਆਪਾਂ ਕਿਉਂ ਨਹੀਂ ਜਾਂਦੇ ਵੇ? ਮੀਟਿੰਗਾਂ ਆਪਾਂ ਅਟੈਂਡ ਕਰੀਏ ਜਾਂ ਸਭ ਤੋਂ ਵਧੀਆ ਨਹੀਂ ਨਾਲੇ।
ਆਰਐਸਐਸ ਕਿਉਂ ਤੁਹਾਨੂੰ ਲੱਗਦਾ ਕਿ ਯੂਨੀਵਰਸਿਟੀ ਦੇ ਵਿੱਚ ਕਬਜ਼ਾ ਕਰਨਾ ਚਾਹੁੰਦੀ ਹੈ ਜਾਂ ਕੇਂਦਰ ਯੂਨੀਵਰਸਿਟੀ ਤੋਂ ਕਰ ਕੀ ਲਊਗੀ ਕਬਜ਼ਾ ਕਰਕੇ?
ਦੇਖੋ, ਸਭ ਨੂੰ ਪਤਾ ਵਾ ਕਿ ਸਿੱਖਾਂ ਨਾਲ ਆਰਐਸਐਸ ਕਰਦੀ ਕੀ ਪਈ ਹੈ, ਧੱਕਾ ਹੀ ਕਰਦੀ ਆਈ ਹੈ। ਵਿਖਾਓ ਇੱਕ ਵੀ ਸਾਡੇ ਹੱਕ ਦੇ ਵਿੱਚ ਕੋਈ ਕਾਨੂੰਨ ਆਇਆ ਹੋਵੇ, ਕੋਈ ਸੁਵਿਧਾ ਆਈ ਹੋਵੇ, ਸਾਨੂੰ ਕੁਝ ਵੀ ਨਹੀਂ ਸਿੱਖਾਂ ਵਾਸਤੇ ਹੈਗਾ, ਹਨਾ। ਜੇ ਦਿੱਲੀ ਕਿਸਾਨਾਂ ਨੇ 2 ਸਾਲ ਧਰਨਾ ਲਾਇਆ ਸੀ, ਉੱਥੇ ਸਾਡਾ 700 800 ਕਿਸਾਨ ਸਾਡਾ ਸ਼ਹੀਦ ਹੋ ਕੇ ਆਇਆ। ਉੱਥੇ ਵੀ ਸਾਨੂੰ ਕੀ ਕਿਹਾ ਸੀ? ਤੁਹਾਡੀਆਂ ਮੰਗਾਂ ਮੰਨ ਲਈਆਂ, ਤੁਸੀਂ ਜਾਓ, ਤੁਹਾਡੇ ਕਾਨੂੰਨ ਪਾਸ ਹੋ ਜਾਏਗਾ। ਪਰ ਹੋਇਆ ਤੇ ਨਹੀਂ। ਇੱਥੇ ਵੀ ਉਹ ਲੋਲੀਪੌਪ ਦੇ ਰਹੇ ਨੇ, ਤੁਸੀਂ ਜਾਓ, ਤੁਹਾਡਾ ਕਾਨੂੰਨ ਬਣ ਜਾਏਗਾ, ਸਾਰਾ ਕੁਝ ਸਹੀ ਹੋ ਜਾਏਗਾ। ਕੁਝ ਵੀ ਨਹੀਂ ਹੋਣਾ। ਜਿੰਨਾ ਚਿਰ ਮੰਗਾਂ ਨਹੀਂ ਮੰਗਦੇ ਵੇ, ਓਨਾ ਚਿਰ ਧਰਨਾ ਜਾਰੀ ਰਹੇਗਾ।
ਪਰ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਮੈਂ ਤਾਂ ਸਿੱਖਾਂ ਦੇ ਬਹੁਤ ਨੇੜੇ ਆ, ਜਾ ਕੇ ਗੁਰਦੁਆਰੇ ਦੇ ਵਿੱਚ ਨਤਮਸਤਕ ਹੁੰਦੇ ਆ, ਸਰੋਪੇ ਉੱਥੇ ਜਾ ਕੇ ਲੈਂਦੇ ਹੈਗੇ ਆ।
ਚਲੋ, ਉਹ ਤੇ ਇੱਕ ਲੋਕ ਦਿਖਾਵਾ ਜੀ, ਉਹ ਤੇ ਕਰਦੇ ਪਏ ਲੋਕ ਦਿਖਾਵਾ, ਪਰ ਲੋਕ ਦਿਖਾਵਾ ਨਹੀਂ ਕਰਨਾ ਚਾਹੀਦਾ। ਗਰਾਊਂਡ ਤੇ ਫਿਰ ਤੰਗ ਕਿਉਂ ਫਿਰ ਦੱਸੋ ਮੈਨੂੰ? ਫਿਰ ਧਰਨਾ ਕਿਉਂ ਲਾਣਾ ਪਿਆ? ਜੇ ਸਿੱਖਾਂ ਦੇ ਹੱਕ 'ਚ ਹੈਗੇ ਆ ਪ੍ਰਧਾਨ ਮੰਤਰੀ ਸਾਹਿਬ, ਤੇ ਫਿਰ ਧਰਨਾ ਕਿਉਂ ਲਾਣਾ ਪਿਆ? ਫਿਰ ਲੋੜ ਹੀ ਨਹੀਂ ਸੀ ਤੁਹਾਨੂੰ ਧਰਨਾ ਲਾਉਣ ਦੀ।
ਚੋਣ ਵੀ ਤਾਂ ਤੁਸੀਂ ਤਰਨਤਾਰਨ ਦੇ ਵਿੱਚ ਲੜ ਰਹੇ ਹੋ, ਕੀ ਮਾਹੌਲ ਹੁਣ ਬਣਿਆ? ਕਿਉਂਕਿ ਕੱਲ ਆਖਰੀ ਦਿਨ ਹੈ, ਕੱਲ ਪਤਾ ਲੱਗ ਜਾਣਾ ਕਿ ਕਿੱਧਰ ਨੂੰ ਲੋਕਾਂ ਨੇ ਭੁਗਤਣਾ ਹੈ। ਕੀ ਮਾਹੌਲ ਲੱਗ ਰਿਹਾ ਤੁਹਾਨੂੰ?
ਦੇਖੋ, ਗੁਰੂ ਸਾਹਿਬ ਦੀ ਕਿਰਪਾ ਵਾ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਆ। ਜਿਹੜੇ ਚੋਣ ਦੇ ਨਤੀਜੇ ਆਣੇ ਆ, ਉਹ Mandeep Singh Khalsa ਦੇ ਹੱਕ 'ਚ ਹੀ ਆਣੇ ਨੇ। ਇਹ ਤੁਹਾਨੂੰ ਲੱਗ ਜਾਏਗਾ ਪਤਾ ਜਦੋਂ VOTING ਹੋਏਗੀ ਤੇ 14 ਤਰੀਕ ਨੂੰ ਜਦੋਂ ਰਿਜ਼ਲਟ ਆਏਗਾ।
ਡੀਐਸਪੀ ਬਦਲੇ ਜਾ ਰਹੇ ਹੈ, ਐਸਐਸਪੀ ਬਦਲੇ ਜਾ ਰਹੇ ਹੈ, ਸਸਪੈਂਡ ਕੀਤੇ ਜਾ ਰਹੇ ਹੈ। ਕੀ ਲੱਗਦਾ ਕਿ ਆਪਣੀ ਸਰਕਾਰ ਨੇ ਹੁਣ ਪਾਵਰ ਦਾ ਪੂਰਾ ਇਸਤੇਮਾਲ ਉੱਥੇ ਕਰ ਚੁੱਕੀ ਹੈ?
ਬਹੁਤ ਜ਼ਿਆਦਾ ਜੀ, ਸਰਕਾਰਾਂ ਉੱਥੇ ਕਾਫੀ ਜ਼ਿਆਦਾ ਧੱਕੇਸ਼ਾਹੀ ਕਰਦੀਆਂ ਪਈਆਂ। ਪਹਿਲਾਂ ਪੈਸੇ ਦਾ ਲਾਲਚ ਦਿੰਦੀਆਂ ਸਰਕਾਰਾਂ, ਜੇ ਕੋਈ ਪੈਸੇ ਨਾਲ ਨਾ ਮੰਨੇ ਫਿਰ ਪਰਚੇ ਕਰਾਉਂਦੀਆਂ ਸਰਕਾਰਾਂ। ਜੇ ਕੋਈ ਪਰਚੇ ਨਾਲ ਵੀ ਨਾ ਕਰੇ ਕਿ ਪਰਚੇ ਤੋਂ ਡਰਦੇ ਨਹੀਂ, ਫਿਰ ਉਹਨਾਂ ਦੀ ਗੱਡੀ ਉੱਤੇ ਕਹਿ ਲਓ ਕਿ ਪੈਟਰੋਲ ਬੰਬ ਬਣਾ ਕੇ ਬਲਾਸਟ ਕਰਦੇ ਉਹਨਾਂ ਨੂੰ।
ਕਿਵੇਂ ਹੁਣ ਉਸ ਨੌਜਵਾਨ ਦੀ ਹਾਲਤ ਕਿਵੇਂ?
ਉਹ ਡੀਐਮਸੀ ਜੋ ਹਸਪੀਟਲ ਦਾਖਲ ਹੈ ਤੇ ਉਹਦੀ ਹਾਲਤ ਕਾਫੀ ਗੰਭੀਰ ਹੈ। ਬਾਕੀ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਨੌਜਵਾਨ ਦੀ ਚੜ੍ਹਦੀ ਕਲਾ ਹੋਵੇ।
ਕੌਣ ਕਸੂਰਵਾਰ, ਕੌਣ ਉਸ ਪਿੱਛੇ, ਹਮਲੇ ਪਿੱਛੇ, ਜਿਹੜਾ ਪੈਟਰੋਲ ਬੰਬ ਦੇ ਨਾਲ ਮੁੰਡੇ ਤੇ ਹੋਇਆ ਹਮਲਾ?
ਇਹ ਸਰਕਾਰਾਂ ਹੀ ਜ਼ਿੰਮੇਵਾਰ ਹੈ ਜੀ, ਮੌਜੂਦਾ ਸਰਕਾਰ ਜ਼ਿੰਮੇਵਾਰ ਬਣਦੀ ਹੈ ਇਹਦੇ ਵਿੱਚ। ਲਾਅ ਆਰਡਰ ਦੀ ਜਿਹੜੀ ਸਥਿਤੀ ਹੈ, ਕਿਹਨੇ ਦੇਖਣੀ ਹੈ? ਇਹਨਾਂ ਨੇ ਦੇਖਣੀ ਹੈ, ਮੌਜੂਦਾ ਸਰਕਾਰ ਨੇ, ਵੀ ਪੰਜਾਬ ਦਾ ਮਾਹੌਲ ਕਿਉਂ ਖਰਾਬ ਕਰਨਾ ਚਾਹੁੰਦੀ ਹੈ ਸਰਕਾਰ?
ਉਧਰ ਸ਼੍ਰੋਮਣੀ ਅਕਾਲੀ ਦਲ ਵੀ ਕਹਿ ਰਿਹਾ ਸਾਡੇ ਆਗੂਆਂ ਤੇ ਹਮਲੇ ਹੋ ਰਹੇ, ਉਹ ਸਰਕਾਰ ਕਰਾ ਰਹੀ, ਤੁਸੀਂ ਵੀ ਕਹਿ ਰਹੇ ਹੋ ਸਰਕਾਰ ਕਰਾ ਰਹੀ ਹੈ।
ਤੇ ਇਹਦੇ ਵਿੱਚ ਸਰਕਾਰਾਂ ਦੇ ਫੇਲੀਅਰ ਹੈ ਜੀ। ਹੁਣ ਇੰਨੀ ਵੱਡੀ ਪੁਲਿਸ ਫੋਰਸ ਲਾਈ ਹੈ, ਪੂਰੇ ਪੰਜਾਬ ਦੀ ਪੁਲਿਸ ਫੋਰਸ ਉੱਥੇ ਲਗਾਤੀ ਹੈ ਨਾ, ਤੇ ਫਿਰ ਲਾਅ ਐਂਡ ਆਰਡਰ ਹਜੇ ਵੀ ਇਹਨਾਂ ਕੋਲ ਸਥਿਤੀ ਨਹੀਂ ਸਾਂਭੀ ਜਾਂਦੀ, ਫਿਰ ਕੌਣ ਸਾਂਭੇਗਾ? ਹੁਣ ਅਸੀਂ ਥੋੜੀ ਸਾਂਭਾਂਗੇ, ਇਹਨਾਂ ਦਾ ਫਰਜ਼ ਬਣਦਾ ਸਾਂਭਣਾ।
ਆਖਰੀ ਸਵਾਲ ਹੈ, ਕਹਿੰਦੇ ਜਿਮਨੀ ਚੋਣ ਹਮੇਸ਼ਾ ਸਰਕਾਰ ਦੀ ਹੁੰਦੀ, ਜ਼ਿਆਦਾਤਰ ਮੰਨਿਆ ਇਹੀ ਜਾਂਦਾ, ਕਿਉਂਕਿ ਬਾਹਰੋਂ ਜਿਹੜੇ ਲੀਡਰ ਲਿਆਂਦੇ ਉਹ ਕਹਿੰਦੇ ਉਹਨਾਂ ਦੀ ਛਵੀ ਬਹੁਤ ਚੰਗੀ ਹੈਗੀ ਹੈ, ਕਾਫੀ ਉਹਨਾਂ ਦਾ ਨਾਲ ਜਿਹੜਾ ਗਰਾਊਂਡ ਤੇ ਆਧਾਰ ਹੈ। ਕੀ ਲੱਗਦਾ ਕਿ ਸਰਕਾਰ ਦੀ ਜਿਮਨੀ ਚੋਣ ਜਾਂ ਧੱਕਾ ਹੋ ਜਾਊਗਾ?
ਧੱਕਾ ਤੇ ਵੇਖੋ ਸਰਕਾਰਾਂ ਕਰਦੀਆਂ ਹੀ ਕਰਦੀਆਂ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਬਾਕੀ ਜਿਹੜੇ ਮਾਝੇ ਦੇ ਜਰਨੈਲ ਆ, ਉਹ ਧੱਕਾ ਧੁੱਕਾ ਬਰਦਾਸ਼ਤ ਕਿਸੇ ਦਾ ਨਹੀਂ ਕਰਦੇ। ਉਹ ਤੇ ਉਹਨਾਂ ਨੇ ਵੋਟ ਉੱਥੇ ਪਾਣੀ ਜਿੱਥੇ ਉਹਨਾਂ ਨੂੰ ਸਹੀ ਲੱਗਦਾ ਕਿ ਇਹ ਬੰਦਾ ਸਾਡੇ ਵਾਸਤੇ ਖਲੋਏਗਾ ਕਿ ਨਹੀਂ ਖਲੋਏਗਾ, ਪੰਜਾਬ ਦੇ ਹੱਕਾਂ ਦੀ ਗੱਲ ਕਰੇਗਾ ਕਿ ਨਹੀਂ ਕਰੇਗਾ, ਉਹਨਾਂ ਵੱਲ ਵੋਟ ਭੁਗਤਣੀ ਹੈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਇਹ ਸਨ Mandeep Singh ਜੋ ਤਰਨਤਾਰਨ ਜ਼ਿਮਨੀ ਚੋਣ ਦੇ ਵਿਚਕਾਰ ਇੱਥੇ ਪਹੁੰਚੇ ਹੋਏ ਨੇ।
Thank you. ਇਹ ਕਿਹਨਾਂ ਦਾ? ਆਪਣਾ
ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।